ਖਤਮ ਹੁੰਦੀ ਸਰਦੀ ਦੇ ਵਿੱਚ ਪਈ ਸੰਘਣੀ ਧੁੰਦ ਨੇ ਖੋਲ ਕੇ ਰੱਖ ਦਿੱਤੀ ਪ੍ਰਸ਼ਾਸਨ ਦੀ ਪੋਲ। ਕੀ ਲੋਕਾਂ ਦੀ ਜਾਨ ਦੀ ਕੀਮਤ ਕੁਝ ਪੇਂਟ ਦੇ ਡੱਬਿਆਂ ਤੋਂ ਵੀ ਘੱਟ ਹੈ? ਸਾਵਧਾਨ, ਪ੍ਰਸ਼ਾਸਨ ਸੁੱਤਾ ਪਿਆ ਹੈ। ਸੜਕਾਂ ਤੋਂ ਗਾਇਬ ਚਿੱਟੀਆਂ ਪੱਟੀਆਂ ਦੇ ਰਹੀਆਂ ਨੇ ਹਾਦਸਿਆਂ ਨੂੰ ਸੱਦਾ। ਕਿੱਥੇ ਗਾਇਬ ਹੋ ਗਈਆਂ ਸੁਰੱਖਿਆ ਪੱਟੀਆਂ? ਹਜ਼ਾਰਾਂ ਰੁਪਏ ਰੋਡ ਟੈਕਸ, ਫਿਰ ਵੀ ਜਾਨ ਜੋਖਿਮ ਦੇ ਵਿੱਚ ਕਿਉਂ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab ਟੀਵੀ prime ਤੇ ਮੈਂ ਹਾਂ ਰਾਕੇਸ਼ ਸਿੰਘ ਰਾਣਾ। ਭਾਵੇਂ ਕਿ ਸਰਦੀਆਂ ਦਾ ਸੀਜ਼ਨ ਆਪਣੇ ਅੰਤਿਮ ਪੜਾਅ ਉੱਤੇ ਹੈ, ਪਰ ਅੱਜ ਅਚਾਨਕ ਪਈ ਸੰਘਣੀ ਧੁੰਦ ਨੇ ਪ੍ਰਸ਼ਾਸਨ ਦੇ ਸਾਰੇ ਸੁਰੱਖਿਆ ਦਾਅਵਿਆਂ ਦੀ ਫੂਕ ਕੱਢ ਦਿੱਤੀ ਹੈ। ਸੰਘਣੀ ਧੁੰਦ ਦੀ ਚਾਦਰ ਨੇ ਜਿੱਥੇ ਵਿਜ਼ੀਬਿਲਟੀ ਨੂੰ ਜ਼ੀਰੋ ਕਰ ਦਿੱਤਾ, ਉੱਥੇ ਹੀ ਸੜਕਾਂ ਉੱਤੇ ਸੁਰੱਖਿਆ ਪ੍ਰਬੰਧਾਂ ਦੀ ਘਾਟ ਨੇ ਆਮ ਲੋਕਾਂ ਦੀ ਜਾਨ ਮੁੱਠੀ ਦੇ ਵਿੱਚ ਲੈ ਆਈ ਹੈ। ਸੜਕਾਂ ਕਿਨਾਰੇ ਬਣੀਆਂ ਚਿੱਟੀਆਂ ਪੱਟੀਆਂ ਬਿਲਕੁਲ ਮਿਟ ਚੁੱਕੀਆਂ ਹਨ, ਜਿਸ ਕਾਰਨ ਹਾਦਸਿਆਂ ਦਾ ਡਰ ਬਣਿਆ ਹੋਇਆ ਹੈ। ਧੁੰਦ ਦੇ ਮੌਸਮ ਦੇ ਵਿੱਚ ਵਾਹਨ ਚਾਲਕਾਂ ਲਈ ਤੀਜੀ ਅੱਖ ਦਾ ਕੰਮ ਕਰਨ ਵਾਲੀਆਂ ਸੜਕਾਂ ਦੇ ਕਿਨਾਰੇ ਬਣੀਆਂ ਚਿੱਟੀਆਂ ਪੱਟੀਆਂ ਬਿਲਕੁਲ ਮਿਟ ਚੁੱਕੀਆਂ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਧੁੰਦ ਦਾ ਸੀਜ਼ਨ ਲੰਘਣ ਕਿਨਾਰੇ ਹੈ, ਪਰ ਪ੍ਰਸ਼ਾਸਨ ਇਹਨਾਂ ਪੱਟੀਆਂ ਨੂੰ ਦੁਬਾਰਾ ਪੇਂਟ ਕਰਵਾਉਣ ਦੀ ਲੋੜ ਹੀ ਨਹੀਂ ਸਮਝੀ। ਨਾ ਤਾਂ ਧੁੰਦ ਦੇ ਸੀਜ਼ਨ ਤੋਂ ਪਹਿਲਾਂ ਕੋਈ ਕੰਮ ਹੋਇਆ ਤੇ ਨਾ ਹੀ ਹੁਣ ਤੱਕ ਕੋਈ ਹਰਕਤ ਦਿਖਾਈ ਦਿੱਤੀ ਹੈ। ਸਰਕਾਰ ਆਮ ਜਨਤਾ ਤੋਂ ਗੱਡੀਆਂ ਦੀ ਰਜਿਸਟ੍ਰੇਸ਼ਨ ਅਤੇ ਸੜਕਾਂ ਉੱਤੇ ਚੱਲਣ ਦੇ ਬਦਲੇ ਹਜ਼ਾਰਾਂ ਰੁਪਏ ਰੋਡ ਟੈਕਸ ਵਸੂਲਦੀ ਹੈ। ਆਖਿਰ ਇਹ ਕਰੋੜਾਂ ਰੁਪਇਆ ਕਿੱਥੇ ਖਰਚਿਆ ਜਾ ਰਿਹਾ ਹੈ? ਕੀ ਲੋਕਾਂ ਦੀ ਜਾਨ ਦੀ ਕੀਮਤ ਕੁਝ ਪੇਂਟ ਡੱਬਿਆਂ ਤੋਂ ਵੀ ਘੱਟ ਹੈ? ਟੈਕਸ ਦੇਣ ਦੇ ਬਾਵਜੂਦ ਵੀ ਲੋਕ ਆਪਣੀ ਜਾਨ ਤਲੀ ਤੇ ਧਰ ਕੇ ਸਫ਼ਰ ਕਰਨ ਲਈ ਮਜਬੂਰ ਹਨ, ਜੋ ਕਿ ਸਿਸਟਮ ਦੇ ਮੂੰਹ ਉੱਤੇ ਕਰਾਰੀ ਚਪੇੜ ਹੈ। ਸਭ ਤੋਂ ਵੱਡਾ ਤੇ ਤਿੱਖਾ ਸਵਾਲ, ਜੇਕਰ ਇਹਨਾਂ ਮਿਟ ਚੁੱਕੀਆਂ ਪੱਟੀਆਂ ਦੇ ਕਾਰਨ ਅੱਜ ਕੋਈ ਭਿਆਨਕ ਹਾਦਸਾ ਵਾਪਰਦਾ ਹੈ ਤਾਂ ਉਸ ਦਾ ਅਸਲੀ ਕਾਤਲ ਕੌਣ ਹੋਵੇਗਾ? ਕੀ ਪ੍ਰਸ਼ਾਸਨ ਸਿਰਫ ਧੁੰਦ ਜਾਂ ਡਰਾਈਵਰ ਦੀ ਗਲਤੀ ਕਹਿ ਕੇ ਆਪਣਾ ਪੱਲਾ ਝਾੜ ਦੇਵੇਗਾ? ਅਸਲੀਅਤ ਇਹ ਹੈ ਕਿ ਜਦੋਂ ਤੱਕ ਸੜਕਾਂ ਉੱਤੇ ਬੁਨਿਆਦੀ ਢਾਂਚਾ ਦਰੁਸਤ ਨਹੀਂ ਹੁੰਦਾ, ਉਦੋਂ ਤੱਕ ਹਰ ਹਾਦਸੇ ਦਾ ਜ਼ਿੰਮੇਵਾਰ ਸੁੱਤਾ ਪਿਆ ਪ੍ਰਸ਼ਾਸਨ ਅਤੇ ਲਾਪਰਵਾਹ ਅਧਿਕਾਰੀ ਹੀ ਹੋਣਗੇ। ਜਾਗੋ ਪ੍ਰਸ਼ਾਸਨ, ਜਾਗੋ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਕੁੰਭਕਰਨੀ ਨੀਂਦ ਤੋਂ ਜਾਗੇ ਅਤੇ ਅਗਲੇ ਕਿਸੇ ਵੀ ਹਾਦਸੇ ਦੀ ਉਡੀਕ ਕਰਨ ਦੀ ਬਜਾਏ ਤੁਰੰਤ ਸੜਕਾਂ ਉੱਤੇ ਸੁਰੱਖਿਆ ਪੱਟੀਆਂ ਲਗਾਵੇ, ਤਾਂ ਜੋ ਟੈਕਸ ਦੇਣ ਵਾਲੇ ਲੋਕ ਸੁਰੱਖਿਅਤ ਘਰ ਪਹੁੰਚ ਸਕਣ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਕਰੋ ਤੇ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸੁੱਤੀ ਸਰਕਾਰ ਤੱਕ ਆਵਾਜ਼ ਪਹੁੰਚੇ।